ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ, ਆਪਾਂ ਵੀ ਵਧੀਆ ਆ। ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ, ਹੈਪੀ ਨਿਊ ਇਅਰ। ਤੇ ਮਾਰਨਿੰਗ ਹੋ ਗਈ ਸੀਗੀ, ਨਹਾ ਧੋ ਲਏ ਸੀ, ਮੱਥਾ ਟੇਕਣਾ ਸੀ ਗੁਰੂ ਘਰ। ਤੇ ਅੱਜ ਸਾਡੇ ਅਨੰਦ ਕੌਰ ਦੀ, ਅੱਜ ਜਿਹੜਾ ਸਾਡੀ ਅਨੰਦ ਕੌਰ ਦਾ ਪੰਜ ਮੰਥ ਕੰਪਲੀਟ ਹੋ ਜਾਣਾ ਆ। ਇੱਕ ਅਗਸਤ ਨੂੰ ਹੋਈ ਸੀ, ਅੱਜ ਇੱਕ ਜਨਵਰੀ ਆ ਤੇ ਆਪਾਂ ਉਹ ਵੀ ਸੈਲੀਬ੍ਰੇਟ ਕਰਨਾ ਆ। ਜਿੱਦਾਂ ਅੱਗੇ ਲਿਖਦੇ ਹੁੰਦੇ ਉੱਦਾਂ ਲਿਖਾਂਗੇ। ਤੇ ਅਨੰਦ ਕੌਰ ਪਈ ਆ ਸੁੱਤੀ, ਤੇ ਮੈਂ ਕਿਹਾ ਚਲੋ ਓਨਾ ਟਾਈਮ ਮੈਂ ਨਹਾ ਧੋ ਲੈਂਦੀ ਹਾਂ। ਆਪਾਂ ਅਨੰਦ ਕੌਰ ਦੇ ਡਰੈਸ ਪਾਉਣ ਲੱਗੇ ਆ। ਲੋਹੜੀ ਕਰਕੇ ਇੱਕ ਨਵਾਂ ਸਾਲ ਸੀਗਾ, ਤਾਂ ਕਰਕੇ ਆਪਾਂ ਇਦਾਂ ਦਾ ਬਰਾਊਨ ਸ਼ੇਡ ਹੀ ਲਿਆਂਦਾ ਵੀ ਮੂੰਗਫਲੀ ਨਾਲ ਆਪਾਂ ਲਿਖ ਦੇਵਾਂਗੇ। ਤੇ ਅਨੰਦ ਕੌਰ ਨੂੰ ਹੁਣ ਰੈਡੀ ਕਰਨ ਲੱਗੇ। ਆ ਜਾ ਅਨੰਦ ਕੌਰੇ, ਆ ਜਾਓ, ਚਲੋ ਆ ਜਾਓ। ਟੀਡੀ ਟੀਡੀ, ਓਏ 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 ਓਏ, ਟੀਡੀ ਟੀਡੀ ਟੀਡੀ। ਲੱਗੇ ਸੀ ਜਿਹੜੇ ਤੁਹਾਨੂੰ ਦੱਸਿਆ ਹੀ ਸੀਗਾ ਤੇ ਮੈਂ ਹਸਪੀਟਲ ਤੋਂ ਆ ਗਈ ਸੀਗੀ ਘਰ। ਤੇ ਪੰਜ ਦਿਨ ਆਪਾਂ ਬਲੌਗ ਨਹੀਂ ਪਾਇਆ, ਪੰਜਾਂ ਦਿਨਾਂ ਬਾਅਦ ਆਪਾਂ ਨੂੰ ਫੇਰ ਬੁਲਾਇਆ ਸੀ ਹਸਪੀਟਲ 'ਚ। ਤੇ ਹੁਣ ਆਪਾਂ ਮੋਗੇ ਜਾ ਰਹੇ ਹਾਂ ਹਸਪੀਟਲ। ਇੱਧਰ ਸਾਡੀ ਟਿੱਡੀ ਟਾਰ ਹੋ ਗਈ, ਇਹਨੂੰ ਨਾਲ ਅਸੀਂ ਲੈ ਕੇ ਜਾਣਾ ਆ, ਇਹ ਨਾਲ ਜਾਊਗੀ ਹਨਾ।
ਜਾਣਾ
ਤੇ ਕਮੈਂਟ ਕਰਕੇ ਦੱਸਿਓ ਆ ਮੁੰਡਾ ਕਿੰਨਾ ਕੁ ਬੋਲਦਾ, ਕਿੰਨਾ ਕੁ ਨਹੀਂ ਬੋਲਦਾ, ਸਾਨੂੰ ਜ਼ਰੂਰ ਦੱਸਣਾ। ਬਹੁਤ ਸ਼ੈਤਾਨ ਆ ਇਹ। ਹੁਣ ਆਪਾਂ ਜਾ ਰਹੇ ਹਾਂ ਤੇ ਅਨੰਦ ਕੌਰ ਬਹਿ ਗਈ ਗੱਡੀ 'ਚ, ਨਾਨੀ ਨੂੰ ਬਾਏ ਬਾਏ ਕਰ ਰਹੀ ਆ, ਦੇਖ ਰਹੀ ਆ ਨਾਨੂ ਵੱਲ ਵੀ ਕਿੱਥੇ ਜਾਂਦੇ ਆ ਅਸੀਂ। ਟਿੱਡੀ ਉਧਰ ਅਨੰਦ ਕੌਰ, ਓਏ ਅਨੰਦ ਕੌਰ, ਅਨੰਦ ਕੌਰ, ਮੇਰੀ ਅਨੰਦ ਕੌਰ।
ਉਹਨਾਂ ਨੂੰ ਤਾਂ ਟਾਈਮ ਜ਼ਿਆਦਾ ਹੀ ਲੱਗਣਾ ਸੀ, ਆਪਾਂ ਹੁਣ ਤੁਰ
ਹੌਲੀ ਚੱਲੀ ਅਰਸ਼ ਇੱਥੋਂ। ਹਾਂਜੀ, ਆਪਾਂ ਰਸਤੇ 'ਚ ਜਾ ਰਹੇ ਸੀ ਤੇ ਲੰਗਰ ਲੱਗੇ ਹੋਏ ਸੀਗੇ, ਦੁੱਧ ਦਾ ਲੰਗਰ ਲੱਗਿਆ। ਆਪਾਂ ਸਾਰਿਆਂ ਨੇ ਦੁੱਧ ਲਿਆ ਏ ਤੇ ਪੀ ਰਹੇ ਨੇ। ਦੁੱਧ ਬਹੁਤ ਜ਼ਿਆਦਾ ਟੇਸਟੀ ਬਣਾਇਆ ਹੋਇਆ ਨਾ।
ਹੂੰ।
ਹਾਂਜੀ, ਤੁਸੀਂ ਇਹਨਾਂ ਨੂੰ ਘਬਰਾਹਟਾਂ ਹੋਣ ਲੱਗ ਗਈਆਂ ਸੀ।
ਠੀਕ ਆ। ਗੱਡੀ ਚ ਕੋਕ ਪੀਤਾ,
ਕੋਕ ਪੀਤਾ, ਫਿਰ ਇਹਨੂੰ ਕੋਕ ਲੈ ਕੇ ਦਿੱਤਾ ਵੀ ਘਬਰਾਹਟ ਹੁੰਦੀ ਆ, ਕੋਕ ਲੈ ਲਾ। ਜਦੇ ਕੋਕ ਦੀ ਸ਼ਕਲ ਵੇਖ ਲਈ, ਉਹਦੀ ਘਬਰਾਹਟ ਸਹੀ ਹੋ ਗਈ। ਹੁਣ ਆਪਾਂ ਹਸਪੀਟਲ ਦਾ ਦਿਖਾ ਲਿਆ ਸੀ ਤੇ ਮਾਰਕੀਟ ਵਿੱਚ ਫਿਰਦੇ ਸੀਗੇ।
ਰਾਹ ਚੋਂ ਖਾ ਲਾਂਗੇ ਹੁਣ, ਇੱਥੋਂ ਕਿੱਥੋਂ?
ਆ ਵੀ ਸਾਹਮਣੇ ਹੀ ਆ, ਆ ਰਿਹਾ ਗਾਇਆ ਆ। ਹੁਣ ਆਪਾਂ ਨੂੰ ਕੋਟਕਪੂਰੇ ਥੋੜਾ ਕੰਮ ਸੀ ਤਾਂ ਕੋਟਕਪੂਰੇ ਆ ਗਏ ਆ। ਹਾਂਜੀ, ਹੁਣ ਆਪਾਂ ਕੋਟਕਪੂਰੇ ਪਹੁੰਚ ਗਏ ਸੀ ਜਿਨ੍ਹਾਂ ਦੇ। ਤੇ ਇੱਕ ਅਸੀਂ ਸੁਬਾਹ ਦਾ ਕੁਝ ਖਾਧਾ ਨਹੀਂ, ਭੁੱਖ ਵੀ ਬੜੀ ਲੱਗੀ ਪਈ ਆ ਤੇ ਸਾਨੂੰ ਟਾਈਮ ਵੀ ਜ਼ਿਆਦਾ ਲੱਗ ਗਿਆ। ਅਨੰਦ ਕੌਰ ਨੂੰ ਵੀ ਭੁੱਖ ਲੱਗੀ ਪਈ, ਇਹਨੇ ਵੀ ਦੁੱਧ ਪੀਣਾ। ਹੁਣ ਆਪਾਂ ਲੈਣ ਲੱਗੇ ਆ ਸਬਜ਼ੀ, ਭੂਆ ਸਬਜ਼ੀ ਲੈਣ ਲੱਗੇ ਨੇ ਇੱਧਰ ਇੱਧਰ।
ਕੀ ਕਰ ਰਹੇ ਹੋ ਤੁਹਾਨੂੰ? ਇਹਨਾਂ ਨੂੰ ਟੇਕ ਨਹੀਂ ਹੈਗੀ ਵੈਸੇ ਨਾ ਅਨੰਦ ਕੌਰ ਨੂੰ ਆ ਹੁਣ ਤਾਂ। ਅਨੰਦ ਕੁਰੇ, ਅਨੰਦ ਕੁਰੇ। ਤੇ ਹੁਣ ਇੱਥੋਂ ਆਪਾਂ ਲਵਾਂਗੇ ਸਬਜ਼ੀ, ਫਿਰ ਘਰ ਜਾਂਦੇ ਆ। ਕੋਟਕਪੂਰੇ ਤੋਂ ਆ ਗਏ ਸੀਗੇ ਤੇ ਘਰ ਆਪਾਂ ਬੈਠੇ ਸੀਗੇ ਆ ਕੇ, ਤੇ ਮੰਮੀ ਦੇ ਵੱਜੀ ਸੱਟ, ਮੰਮੀ ਨੂੰ ਚੱਕਰ ਆ ਗਿਆ ਸੀਗਾ ਤੇ ਮੰਮੀ ਦੇ ਇੱਥੇ ਲਿਪਸ ਤੇ ਤੇ ਨੱਕ ਤੇ ਸੱਟ ਵੱਜੀ, ਉਹ ਪਏ ਨੇ ਮੰਮੀ ਹੁਣ। ਕਲੀਅਰ ਨਹੀਂ ਦਿੰਦਾ ਪਿਆ ਫੋਨ 'ਚ ਥੋੜ੍ਹਾ, ਪਤਾ ਨਹੀਂ ਕਿਉਂ ਕਿੱਦਾਂ ਚੱਕਰ ਆਇਆ ਮੰਮੀ ਨੂੰ ਤੇ ਨੱਕ ਤੇ ਤੇ ਲਿਪਸ ਤੇ ਵੱਜੀ ਸੱਟ। ਉੱਦਾਂ ਹੁਣ ਮੈਡੀਸਨ ਲੈ ਕੇ ਆਂਦੀ ਆ, ਡਾਕਟਰ ਕਹਿੰਦਾ ਵੀ ਕੋਈ ਗੱਲ ਨਹੀਂ, ਆਰਾਮ ਆ ਜਾਏਗਾ, ਮੈਡੀਸਨ ਲਾਓ ਤੇ ਕਰੀਮ ਵਗੈਰਾ ਦਿੱਤੀ ਆ ਲਾਉਣ ਨੂੰ ਉਹਨਾਂ ਨੇ। ਕੌਰ ਦਾ ਆਪਾਂ ਜਿਹੜਾ ਬਰਥਡੇ ਸੀ ਉਹ ਵੀ ਸੈਲੀਬ੍ਰੇਟ ਕਰ ਲਿਆ ਸੀਗਾ ਤੇ ਹੁਣ ਆਪਾਂ ਘਰ ਆ ਕੇ ਬੈਠੇ ਸੀਗੇ ਸਾਰੇ ਜਾਣੇ, ਬਸ ਗੱਲਾਂ ਬਾਤਾਂ ਕਰ ਰਹੇ ਸੀਗੇ ਜਾ ਕੇ ਕਿੱਦਾਂ ਦਾ ਮੌਸਮ ਆ। ਫਿਰ ਉਸ ਤੋਂ ਬਾਅਦ ਰੋਟੀ ਪਾਣੀ ਦੇਖਾਂਗੇ, ਚਾਹ ਪੀਵਾਂਗੇ ਤੇ ਬਾਹਰ ਪਤਾ ਨਹੀਂ ਸ਼ਾਇਦ ਅੱਜ ਧੁੱਪ ਨਿਕਲੀ ਆ ਜਾਂ ਨਹੀਂ ਨਿਕਲੀ ਹੈ। ਇੱਧਰ ਬੈਠਾ ਅਰਸ਼ਦੀਪ, ਅਰਸ਼ਦੀਪ ਥੱਕ ਚੁੱਕਿਆ ਆ। ਅਰਸ਼ਦੀਪ, ਅਰੇ ਅਰਸ਼ਦੀਪ, ਧੁੱਪ ਨਹੀਂ ਨਿਕਲੀ ਬਾਹਰ ਕਿਉਂ?
ਹੂੰ। ਠੰਡ ਹੀ ਆ, ਧੁੱਪ ਨਹੀਂ ਨਿਕਲੀ ਬਾਹਰ।
ਬਾਈ ਤਾਂ ਬਾਹਰ ਪਿਆ ਸੀ, ਕਹਿੰਦਾ ਗੁੱਡੀ ਮੰਜਾ ਲਿਆ।
ਹੂੰ।
ਇੱਥੇ ਮੈਂ ਤਾਂ ਭੁੱਲ ਹੀ ਗਈ। ਕਹਿੰਦਾ ਗੁੱਡੀ ਮੰਜਾ ਲਿਆ ਇੱਥੇ।
ਉਹ ਤਾਂ ਉੱਠ ਗਿਆ ਹੋਊਗਾ ਹੁਣ। ਹੂੰ, ਹੋਰ?
ਹੂੰ।
ਹੋਰ।
ਵਧ ਗਿਆ।
ਕੈਮਰਾ ਸਾਫ਼ ਨਹੀਂ ਆ ਰਿਹਾ ਵੀਡੀਓ।
ਕੈਮਰਾ ਸਾਫ਼ ਕਰਦਾ ਨਾ, ਸਾਫ਼ ਕਰਨ ਵਾਲਾ।
ਕਿਉਂ ਗੰਦਾ ਹੋਇਆ ਪਿਆ?
ਹੂੰ।
ਬੈੱਡ ਦੀ ਵੀ ਸੈਟਿੰਗ ਕਰਨੀ ਆ।
ਚੱਕੋ ਫਿਰ, ਕਰੋ ਸੈਟਿੰਗ।
ਬੈੱਡ ਉਧਰ ਲਾਉਣਾ ਆ ਤੇ ਸੋਫੇ ਇੱਧਰ ਲਾਉਣੇ ਆ, ਪਰ ਫਿਰ ਨਹੀਂ, ਅੱਜ ਨਹੀਂ ਲਾਉਣਾ, ਜਿੱਦਣ ਇਹਨੇ ਜਾਣਾ ਹੋਇਆ ਉਦਣ ਲਾਉਣਾ ਹੈ। ਫਿਰ ਅਸੀਂ ਉੱਧਰ ਪੈ ਜਾ ਕਰਾਂਗੇ, ਇੱਥੇ ਤਾਂ ਸਿੱਧੀ ਹਵਾ ਆਉਂਦੀ ਜਦੋਂ ਬਾਹਰ ਖੋਲ੍ਹਦੇ, ਅਸੀਂ ਪੈਣਾ ਹੀ ਉੱਧਰ ਉਦੋਂ ਬਾਅਦ।
ਹੂੰ। ਪਹਿਲਾਂ ਸਹੀ ਲੱਗੇ ਸੀ ਬੈੱਡ, ਐਵੇਂ ਚੱਕ ਤੇ।
ਤੂੰ ਸਾਡੇ ਕੋਲ ਪੈ ਜਾ ਕਰੀਂ ਉੱਧਰ।
ਹੂੰ।
ਰੋਟੀ ਪਾਣੀ ਖਾ ਲਿਆ ਸੀ ਤੇ ਰੋਟੀ ਖਾਣੀ ਬਾਅਦ ਤੋਂ ਬਾਅਦ ਆਪਣੇ ਆ ਗਈ ਸੀ ਚਾਹ ਤੇ ਅਨੰਦ ਕੌਰ ਵੀ ਚਾਹ ਪੀਏਗੀ। ਰੋਟੀ ਖਾ ਕੇ ਤੇ ਕਿੱਧਰ ਜਾਣਾ ਆ? ਹੈ ਹਾਂ ਅਰਸ਼ੀ?
ਮਾਣੂਕੇ।
ਅੱਧੀ ਰਾਤ ਨੂੰ ਜਾਣਾ ਮਾਣੂਕੇ?
ਹੋਰ ਛੱਡਣ ਜਾਣਾ ਦੀਪੇ ਨੂੰ।
ਅੱਠ ਵੱਜ ਚੁੱਕੇ ਆ ਤੇ ਰਾਤ ਦੇ ਕਹਿੰਦੇ ਹੁਣ ਛੱਡ ਕੇ ਆਉਣਾ ਮੇਰੀ ਭੈਣ ਨੂੰ, ਤੇ ਪਰ ਮੈਂ ਅਰਸ਼ੀ ਨੂੰ ਕਹਿ ਰਹੀ ਹਾਂ ਕਿ ਧੁੰਦ ਵੀ ਬਹੁਤ ਜ਼ਿਆਦਾ, ਨਾ ਜਾ ਹੁਣ ਇਸ ਟਾਈਮ। ਅਰਸ਼ੀ, ਕੱਲ ਨੂੰ ਮਾਰਨਿੰਗ ਹੀ ਉੱਠ ਜਿਓ, ਵਧੀਆ ਆ।
ਉਹਨੂੰ ਪੁੱਛੋ ਜਿਹਨੇ ਜਾਣਾ।
ਮਹਿਤਾਬ, ਤੁਸੀਂ ਕੱਲ ਮਾਰਨਿੰਗ ਚਲੇ ਜਾਇਓ ਪੁੱਤ।
ਆ ਚਾਲੀ ਕਿਲੋਮੀਟਰ ਵਾਟ ਆ ਮੇਰਾ ਸਕੂਲ।
ਤੇ ਸਕੂਲ ਥੋੜੀ ਜਾਣਾ ਆ, ਸਕੂਲ ਥੋੜੀ ਜਾਣਾ ਆ ਤੁਸੀਂ, ਤੇ ਸਕੂਲ ਤਾਂ ਹਜੇ ਦੋ ਦਿਨ ਪਏ ਨੇ।
ਹਾਂ।
हाँ।
ਹਾਂ।
ਨਹੀਂ ਸਕੂਲ
खेलेगा फ्री फायर? डाउनलोड कर, खेलते हैं।
ਨਹੀਂ, ਮੇਰੀ ਬਾਤ ਸੁਣ ਇੱਧਰ।
हाँ।
ਅਹ ਸਕੂਲ ਕਿੰਨੀ ਡੇਟ ਕੋ ਲੱਗਣਾ ਹੈ ਤੁਹਾਡਾ? ਤੇ ਪਤਾ ਨਹੀਂ ਹੈ?
ਨਾ, ਮੈਂ ਸਕੂਲ ਵਾਲਿਆਂ ਤੋਂ ਪੁੱਛ ਕੇ ਆਇਆ।
ਤੇ ਸਕੂਲ ਵਾਲਿਆਂ ਨੇ ਦੱਸਿਆ ਨਹੀਂ ਹੈਗਾ ਤੁਹਾਨੂੰ?
ਸਕੂਲ ਵਾਲੇ ਤਾਂ ਦੱਸ ਦਿੰਦੇ ਆ, ਮੈਨੂੰ ਯਾਦ ਨਹੀਂ ਰਹਿੰਦਾ।
ਤੈਨੂੰ ਯਾਦ ਨਹੀਂ ਰਹਿੰਦਾ?
ਨਹੀਂ।
ਆਂਦਾ ਸਕੂਲ ਵਾਲੇ ਤਾਂ ਦੱਸ ਦਿੰਦੇ ਆ, ਮੈਨੂੰ ਯਾਦ ਨਹੀਂ ਰਹਿੰਦਾ। ਨਹੀਂ ਤੇ ਫਿਰ ਮੈਂ ਟੀਚਰ ਨੂੰ ਫੋਨ ਕਰ ਲਾ ਨਾ।
ਹਾਂ। ਨੰ- ਨੰਬਰ ਤਾਂ ਮੇਰੇ ਫੋਨ 'ਚ ਹੈ ਨਹੀਂ, ਉਹ ਤਾਂ ਮੰਮੀ ਦੇ ਫੋਨ 'ਚ ਆ।
ਮੰਮੀ ਕੀ ਡਰਾਵੇ ਦਿੰਦੀ ਹੁੰਦੀ ਜਦੋਂ ਹੈਲਪ ਕਰਦਾ ਹੁੰਨਾ ਆ?
ਮੈਂ
ਦੱਸੀ।
ਫ੍ਰੀ ਫਾਇਰ ਮੈਂ ਤਾਂ ਖੇਡਣੀ ਹੈ।
ਮੈਂ ਇੱਧਰ ਵੀ ਬਸ ਗੇਮਾਂ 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 ਗੇਮਾਂ। ਕੋਈ ਗੱਲ ਨਹੀਂ, ਹਨੇਰਾ ਹੋ ਗਿਆ ਆ ਤੇ ਕੱਲ ਨੂੰ ਚਲੇ ਜਾਇਓ, ਕੱਲ ਨੂੰ ਮਾਰਨਿੰਗ ਛੱਡ ਆਇਓ, ਕੁਛ ਨਹੀਂ ਹੁੰਦਾਗਾ।
ਗੇਮਾਂ ਥੋੜੀ। ਕਿਹੜੀ?